ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਲਓ, ਅੱਜ ਫਿਰ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਇੱਕ ਨਵੀਂ ਕਲੈਕਸ਼ਨ। ਨਵੀਂ ਕਲੈਕਸ਼ਨ ਦੇ ਵਿੱਚ ਰਹਿਣ ਵਾਲੇ ਸਾਰੇ ਤਰ੍ਹਾਂ ਦੇ ਮਿਕਸ ਪੀਸ ਤੇ ਪ੍ਰਾਈਸ ਲੈ ਕੇ ਆਏ ਆ ਆਫਰ ਦੇ ਵਿੱਚ 120 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ ਤੇ ਕੱਟ ਰਹਿਣ ਵਾਲੀ ਹੈ 1 ਮੀਟਰ ਤੋਂ ਲੈ ਕੇ 2 ਤੱਕ ਜੀ, ਠੀਕ ਹੈ। 2 ਤੋਂ ਉੱਪਰ ਵੀ ਤੁਹਾਨੂੰ ਕੱਟ ਮਿਲੂਗੀ ਪੀਸਾਂ ਦੀ। 1 ਮੀਟਰ ਤੋਂ ਲੈ ਕੇ 1.25 ਮੀਟਰ ਦਾ ਪੀਸ, 1.5 ਮੀਟਰ ਦਾ ਪੀਸ, 2 ਮੀਟਰ ਦਾ ਪੀਸ ਤੇ 2.25 ਤੱਕ ਦੇ ਪੀਸ ਦੀ ਕੱਟ ਰਹਿਣ ਵਾਲੀ ਹੈ ਜੀ। ਤੇ ਪ੍ਰਾਈਸ ਦਵਾਂਗੇ ਤੁਹਾਨੂੰ 120 ਰੁਪਏ ਪਰ ਮੀਟਰ। ਪੀਸ ਰਹਿਣਗੇ ਸਾਰੇ ਮਿਕਸ, ਠੀਕ ਹੈ ਜੀ। ਕੋਈ ORGANZA ਦਾ ਰਹੂਗਾ, ਟੈਬੀ ਦਾ ਰਹੂਗਾ, ਬਰਬਰੀ ਦਾ ਰਹੂਗਾ। ਲਓ ਜੀ, ਹੁਣ ਲੱਗੇ ਅਸੀਂ ਵੀਡੀਓ ਕਰਨ ਸਟਾਰਟ। ਪਹਿਲਾ ਪੀਸ ਦੇਖੋ, ਚੈੱਕ ਕਰੀ ਚੱਲੋ, ਬਰਬਰੀ ਦੇ ਵਿੱਚ ਹੈ, 1.75 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ ਜੀ। ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਜਾਂ ਕੋਈ ਲੈਸ, ਕੋਈ ਡਿਜ਼ਾਈਨਿੰਗ ਕਰਕੇ ਆਪਣਾ ਸੂਟ ਰੈਡੀ ਕਰਨਾ ਚਾਹੁੰਦੀਆਂ, ਸ਼ਰਟ ਪੀਸ ਲੈ ਸਕਦੀਆਂ ਸਾਡੇ ਕੋਲੋਂ ਸਿਰਫ 120 ਰੁਪਏ ਪਰ ਮੀਟਰ ਵਿੱਚ। ਤੇ ਬਾਕੀ ਆਪਣੀ ਡਿਜ਼ਾਈਨਿੰਗ ਕਰਕੇ ਜਿੰਨੀ ਮਰਜ਼ੀ ਆਪਣੀ ਲੈਂਥ ਕੰਪਲੀਟ ਕਰ ਸਕਦੀਆਂ ਜੀ। ਇਹ ਵੀ 1.75 ਮੀਟਰ ਦੀ ਕੱਟ ਤੱਕ ਰਹਿਣ ਵਾਲਾ, ਇਹ ਵੀ ਬਰਬਰੀ ਦਾ ਰਹਿਣੂਗਾ। DASS ਬ੍ਰਾਂਡ ਦੀ ਬਰਬਰੀ ਰਹਿਣ ਵਾਲੀ ਹੈ ਜੀ। ਇਹ ਵੀ 1.75 ਮੀਟਰ ਤੱਕ ਕੱਟ ਹੈ ਜੀ। ਬਰਬਰੀ ਦਾ ਪੀਸ ਰਹੂਗਾ 120 ਰੁਪਏ ਪਰ ਮੀਟਰ ਦੇ ਨਾਲ। ਚੈੱਕ ਕਰੀ ਚਲੋ ਜੀ, ਪ੍ਰਿੰਟ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਟੈਬੀ ਦਾ ਰਹਿਣ ਵਾਲਾ ਜੀ, ਟੈਬੀ ਦਾ ਪੀਸ ਵੀ ਤੁਹਾਨੂੰ 120 ਰੁਪਏ ਪਰ ਮੀਟਰ ਵਿੱਚ ਪਊਗਾ। ਚੈੱਕ ਕਰੋ, ਟੈਬੀ ਆ, ਡਿਵਾਈਨ ਸਿਲਕ ਹੈ ਜੀ ਇਹ। ਠੀਕ ਹੈ ਜੀ, ਡਿਵਾਈਨ ਸਿਲਕ ਹੈ, 120 ਰੁਪਏ ਪਰ ਮੀਟਰ ਵਿੱਚ ਪਊਗਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, 1.5 ਮੀਟਰ ਦੀ ਕੱਟ ਵਿੱਚ ਰਹੂਗਾ ਇਹ ਵਾਲਾ ਪੀਸ। 1.5 ਮੀਟਰ ਦੀ ਕੱਟ ਵਿੱਚ ਰਹੂਗਾ ਪੀਸ। ਜਿਹੜੀਆਂ ਮੇਰੀਆਂ ਭੈਣਾਂ ਦਾ ਫੋਲਡ ਕਰਕੇ ਸ਼ਰਟ ਬਣ ਜਾਂਦੀ ਨਾ, 19-18 ਇੰਚ ਘੇਰਾ ਆਉਂਦਾ, ਆਰਾਮ ਨਾਲ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੀਆਂ। ਆਫਰ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਅੱਜ ਪੀਸ। ਇਹ ਵਾਲਾ ਪੀਸ ਵੀ 1.75 ਮੀਟਰ ਦੀ ਕੱਟ ਤੱਕ, 2 ਮੀਟਰ ਤੱਕ ਰਹਿਣ ਵਾਲਾ ਜੀ। ਇਹ ਵਾਲਾ ਵੀ ਟੈਬੀ 'ਚ ਰਹਿਣ ਵਾਲਾ, 2 ਮੀਟਰ ਦੀ ਕੱਟ ਤੱਕ ਪੀਸ ਰਹੂਗਾ, 2 ਮੀਟਰ ਦੀ ਕੱਟ ਤੱਕ ਟੈਬੀ ਦੇ ਵਿੱਚ। 2.5 ਮੀਟਰ ਦੀ ਕੱਟ ਵਿੱਚ ਵੀ ਤੁਹਾਨੂੰ ਪੀਸ ਮਿਲਣ ਵਾਲਾ। ਦੇਖੋ ਜੀ, ਆਹ ਵਾਲਾ ਪੀਸ ਤੁਹਾਨੂੰ 3.75 ਤੱਕ ਮਿਲਣ ਵਾਲਾ ਜੀ। ਇਹ ਵੀ ਟੈਬੀ ਦੇ ਵਿੱਚ ਰਹੂਗਾ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜੀ। ਇਹ ਟੈਬੀ ਦੇ ਵਿੱਚ ਰਹੂਗਾ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਜੀ। ਪੀਸ ਚੈੱਕ ਕਰੀ ਚੱਲੋ। ਇਹ ਵੀ 1.75 ਮੀਟਰ ਦੀ ਕੱਟ ਤੱਕ ਹੈ ਜੀ, CRUSH ਦੇ ਵਿੱਚ ਮਿਲੂਗਾ ਤੁਹਾਨੂੰ। 120 ਰੁਪਏ ਪਰ ਮੀਟਰ ਰਹੂਗਾ ਪੀਸ, 120 ਰੁਪਏ ਪਰ ਮੀਟਰ ਰਹੂਗਾ ਜੀ ਪੀਸ। ਠੀਕ ਹੈ ਜੀ, 2 ਮੀਟਰ, 1.75 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ CRUSH ਦੇ ਵਿੱਚ ਮਿਲੂਗਾ, ਸ਼ਿਮਰ ਦੇ ਵਿੱਚ, ਸ਼ਿਮਰ ਵਿੱਚ ਮਿਲੂਗਾ ਜੀ। ਇਹ ਵੀ 1.75 ਮੀਟਰ ਤੱਕ, 2 ਮੀਟਰ ਦੀ ਕੱਟ ਤੱਕ ਆ ਜੀ, 2 ਮੀਟਰ ਤੱਕ ਰਹੂਗਾ ਪੀਸ ਇਹ। ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ।
ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ ਜੀ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਕ੍ਰਸ਼ ਸ਼ਿਮਰ ਹੈ। ਇਹ ਵੀ ਤੁਹਾਨੂੰ 1.75 ਮੀਟਰ ਦੀ ਕੱਟ ਤੱਕ ਮਿਲੂਗਾ। ਕ੍ਰਸ਼ ਸ਼ਿਮਰ ਹੈ ਜੀ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। DASS ਬ੍ਰਾਂਡ ਦੇ ਪੀਸ ਰਹਿਣਗੇ ਸਾਰੇ, 120 ਰੁਪਏ ਪਰ ਮੀਟਰ ਆਫਰ ਪ੍ਰਾਈਸ। ਇਹ ਵੀ 1.75 ਮੀਟਰ ਤੱਕ ਰਹਿਣ ਵਾਲਾ ਜੀ। ਇਹ ਤੁਸੀਂ ਆਪਣੀ ਡਿਜ਼ਾਈਨਿੰਗ ਕਰਕੇ, ਲੈਸ ਵਗੈਰਾ ਲਗਾ ਕੇ ਕਿਸੇ ਵੀ ਤਰ੍ਹਾਂ ਤੁਸੀਂ ਆਪਣੇ ਸੂਟ ਰੈਡੀ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਡਿਜ਼ਾਈਨਿੰਗ ਹੀ ਇਦਾਂ ਦੀ ਚੱਲੀ ਹੋਈ ਹੈ। ਲੈਸਸ ਲਗਾ ਕੇ ਅਸੀਂ ਕਿੰਨੇ ਵੀ ਜਿੰਨਾ ਦਾ ਮਰਜ਼ੀ ਪੀਸ ਹੋਵੇ, ਆਪਣੀ ਸ਼ਰਟ ਰੈਡੀ ਕਰ ਸਕਦੇ ਹਾਂ ਜੀ। ਇਹ ਵਾਲਾ ਦੇਖੋ ਜੀ, ਸ਼ਿਮਰ ਦੇ ਵਿੱਚ ਹੈ। ਇਹ ਨਾਲ ਇਹਦੇ ਨਾਲ ਬਾਟਮ ਆਊਗੀ, ਇਹ ਮੈਚਿੰਗ ਬਾਟਮ ਆਊਗੀ। ਇਹ ਸ਼ਿਮਰ ਦੇ ਵਿੱਚ ਹੈ, 2-2 ਮੀਟਰ ਦੀ ਕੱਟ ਤੱਕ ਪੀਸ ਰਹੂਗਾ ਜੀ। 2-2 ਮੀਟਰ ਦੀ ਕੱਟ ਤੱਕ ਪੀਸ ਰਹਿਣ ਵਾਲਾ ਜੀ। ਇਹ ਸ਼ਿਮਰ ਦੇ ਵਿੱਚ ਹੈ, ਠੀਕ ਹੈ ਜੀ। ਡਾਇਮੰਡ ਸ਼ਿਮਰ ਹੈ ਜੀ ਇਹ। ਇਹ ਵਾਲੀ ਰਹੂਗੀ। ਇਹਦੇ ਨਾਲ ਸ਼ਰਟ ਜਾਂ ਬਾਟਮ ਕੁਛ ਵੀ ਤੁਸੀਂ ਰੈਡੀ ਕਰ ਸਕਦੇ ਹੋ। ਇਹ ਬਾਟਮ ਲਗਾਈ ਹੈ ਅਸੀਂ ਇਹਦੇ ਨਾਲ, ਠੀਕ ਹੈ ਜੀ। ਇਹ ਸ਼ਰਟ ਹੈ ਜੀ। ਇਹ ORGANZA ਦੇ ਵਿੱਚ ਰਹੂਗਾ। ਇਹ ਵੀ 1.75 ਮੀਟਰ ਦੀ ਕੱਟ ਤੱਕ ਹੈ ਜੀ। ORGANZA ਦੇ ਵਿੱਚ ਪੀਸ ਰਹਿਣ ਵਾਲਾ ਹੈ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਸਾਰੇ ਪੀਸ ਮਿਲਣਗੇ ਤੁਹਾਨੂੰ ਅੱਜ। ਚੈੱਕ ਕਰੀ ਚੱਲੋ ਜੀ। ਇਹ ਵੀ 1.75 ਮੀਟਰ ਦੀ ਕੱਟ ਤੱਕ ਪੀਸ ਰਹੂਗਾ ORGANZA ਦੇ ਵਿੱਚ, ਠੀਕ ਹੈ ਜੀ। ਇਹ ਵੀ 1.75 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ, ਪਿਓਰ ORGANZA ਦੇ ਵਿੱਚ ਹੈ। ਦੇਖੋ, ਜਿੱਦਾਂ ਦੀ ਮਰਜ਼ੀ ਸ਼ਰਟ ਰੈਡੀ ਕਰੋ, ਬਾਕੀ ਇਹਦੇ ਉੱਪਰ ਤੁਸੀਂ ਵਰਕ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਡਿਜ਼ਾਈਨਰ ਸੂਟ ਸ਼ਰਟ ਬਣਾ ਸਕਦੇ ਹੋ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ORGANZA ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ORGANZA ਦੇ ਵਿੱਚ ਰਹੂਗਾ। 1.75 ਮੀਟਰ ਦੀ ਕੱਟ ਤੱਕ ਰਹਿਣ ਵਾਲੇ ਆ ਪੀਸ। ਇਹ 1.75 ਮੀਟਰ ਦੀ ਕੱਟ ਤੱਕ ਮਿਲੂਗਾ, ਠੀਕ ਹੈ ਜੀ। ਇਹ ਸ਼ਾਇਦ 2 ਮੀਟਰ ਹੋਵੇ, 2 ਮੀਟਰ ਹੀ ਹੋਵੇ ਇਹ ਵਾਲਾ ਪੀਸ ਸੀ। ਤੁਸੀਂ ਕਿਸੇ ਬੱਚੇ ਦਾ ਵੀ ਆਪਣਾ ਸੂਟ ਰੈਡੀ ਕਰ ਸਕਦੇ ਹੋ ਜਾਂ ਤੁਸੀਂ ਕਿਸੇ ਹੋਰ ਪੀਸ ਨਾਲ ਇਹਦੀ ਡਿਜ਼ਾਈਨਿੰਗ ਕਰਕੇ ਆਪਣਾ ਸੂਟ ਰੈਡੀ ਕਰ ਸਕਦੇ ਹੋ। ਬਾਕੀ ਸਟ੍ਰੇਟ ਬਾਟਮਾਂ ਬਣਦੀਆਂ, ਸਟ੍ਰੇਟ ਬਾਟਮ ਬਣਾ ਕੇ, ਸ਼ਰਟ ਪਲੇਨ ਲੈ ਕੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਰ ਸੂਟ ਤੁਸੀਂ ਬਣਾ ਸਕਦੇ ਹੋ ਜੀ। ਇਹ ਵਾਲਾ 2 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ, ORGANZA ਦੇ ਵਿੱਚ ਹੀ 2 ਮੀਟਰ ਦੀ ਕੱਟ ਵਿੱਚ ਰਹੂਗਾ। ORGANZA ਵਿੱਚ ਬੜੀ ਸੋਹਣੀ ਸ਼ਰਟ ਬਣਦੀ ਹੈ ਜੀ। ਦੇਖੋ, ਪਲੇਨ ਬਾਟਮ ਦੇ ਨਾਲ, ਪਲੇਨ ਬਾਟਮ ਦੇ ਨਾਲ ਤੁਹਾਨੂੰ ਬਾਟਮ ਵੀ ਅਸੀਂ ਦਿਖਾਉਣੇ ਦੇ ਨਾਲ, ਅਸੀਂ ਬਾਟਮ ਵੀ ਤੁਹਾਨੂੰ ਦਿਖਾਵਾਂਗੇ ਇਸ ਪੀਸ ਦੇ ਨਾਲ, ਠੀਕ ਹੈ ਜੀ। ਪਲੇਨ ਬਾਟਮ ਦੇ ਨਾਲ 2 ਮੀਟਰ ਦੀ ਕੱਟ ਵਿੱਚ ਰਹੂਗਾ ਇਹ ਵਾਲਾ ਪੀਸ। ਇਹ ਵਾਲੇ ਤੁਸੀਂ ਇਹਨਾਂ ਨਾਲ ਬਾਟਮ ਲੈ ਸਕਦੇ ਹੋ, ਇਦਾਂ ਮਰਜ਼ੀ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ORGANZA ਵਿੱਚ 120 ਰੁਪਏ ਪਰ ਮੀਟਰ ਰਹੂਗਾ। ਬਾਂਦਨੀ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਜੀ, 1.75 ਮੀਟਰ ਤੱਕ ਮਿਲੂਗਾ ਇਹ ਵਾਲਾ ਪੀਸ। 1.75 ਮੀਟਰ ਦੇ ਅਸੀਂ ਬਾਟਮ ਵੀ ਬਣਾ ਸਕਦੇ ਹਾਂ ਆਰਾਮ ਨਾਲ, ਸ਼ਰਟ ਪੀਸ ਵੀ ਬਣਾ ਸਕਦੇ ਹਾਂ ਜੀ। ਇਹ ਵੀ DASS ਬ੍ਰਾਂਡ ਦਾ ORGANZA ਜੀ, 2 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ ਜੀ। ਇਹ 2 ਮੀਟਰ ਰਹੂਗਾ ਜਾਂ 1.75 ਰਹੂਗਾ, ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਇਹ ਵਾਲੇ ਪੀਸ ਸਾਡੇ ਕੋਲੋਂ ਬਾਈ ਕਰ ਸਕਦੀਆਂ। ਆਫ ਵਾਈਟ ਬਾਟਮ ਨਾਲ ਤੁਸੀਂ ਲੈ ਸਕਦੇ ਹੋ ਜੀ। ਇਹ 2 ਮੀਟਰ ਦਾ ਪੀਸ ਹੈ ਜੀ।
2 ਮੀਟਰ ਦਾ ਪੀਸ ਹੈ। ਆਫ ਵਾਈਟ ਬਾਟਮ ਨਾਲ ਤੁਸੀਂ ਲੈ ਸਕਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਬਾਟਮ ਇਹਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇਹ ਪਿੰਕ ਸ਼ੇਡ ਦੇ ਵਿੱਚ ਬਾਟਮ ਲੈ ਸਕਦੇ ਹੋ, ਲਾਈਟ ਜਿਹੀ ਪਿੰਕ ਦੇ ਵਿੱਚ ਲੈ ਸਕਦੇ ਹੋ ਬਾਟਮ ਦੇ ਨਾਲ ਇਹ ਵਾਲਾ ਪੀਸ। ਇਹ ਵੀ 2 ਮੀਟਰ ਦੀ ਕੱਟ ਵਿੱਚ ਹੈ, 2 ਮੀਟਰ ਰਹੂਗਾ ਇਹ ਵਾਲਾ ਪੀਸ। ਬੜਾ ਪਿਆਰਾ ਜਿਹਾ ORGANZA ਦਾ ਪੀਸ ਰਹਿਣ ਵਾਲਾ। ਇਹ ਵੀ ਚਨੂਨ ਦਾ ਜੀ, ਇਹ ਵੀ 2 ਮੀਟਰ ਰਹੂਗਾ ਜੀ। 120 ਰੁਪਏ ਪਰ ਮੀਟਰ ਰਹਿਣ ਵਾਲੇ ਸਾਰੇ ਪੀਸ ਜੀ। ਚਨੂਨ 2.25 ਮੀਟਰ ਤੱਕ ਰਹਿਣ ਵਾਲਾ ਇਹ ਵਾਲਾ ਪੀਸ ਹੈ ਜੀ, ਚਨੂਨ ਦੇ ਵਿੱਚ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। 1.75 ਮੀਟਰ ਤੱਕ, 2 ਮੀਟਰ ਤੋਂ ਥੋੜਾ ਜਿਹਾ ਹੀ ਘੱਟ ਹੈ ਜੀ, 2 ਮੀਟਰ ਮੰਨ ਕੇ ਚੱਲੋ, 2 ਮੀਟਰ ਹੀ ਹੈ ਜੀ ਇਹ ਵਾਲਾ ਪੀਸ ਵੀ। ਇਹ ਵੀ 2 ਮੀਟਰ ਦੀ ਪੀਸ ਹੈ, ਬੜਾ ਪਿਆਰਾ ਜਿਹਾ ਪੀਸ ਰਹੂਗਾ ਚਨੂਨ ਦੇ ਵਿੱਚ। ਇਹ ORGANZA ਦੇ ਵਿੱਚ ਮਿਲੂਗਾ ਤੁਹਾਨੂੰ। ਠੀਕ ਹੈ ਜੀ, 1.75 ਮੀਟਰ ਦੀ ਕੱਟ ਤੱਕ ORGANZA ਦੇ ਵਿੱਚ ਮਿਲੂਗਾ। ਆਫ ਵਾਈਟ ਬਾਟਮ ਨਾਲ ਇਹਨੂੰ ਵੇਅਰ ਕਰੋ, ਬੜਾ ਪਿਆਰਾ ਸੂਟ ਬਣਨਾ ਜੀ। ਇਹ ਵੀ ਆਫ ਵਾਈਟ ਨਾਲ ਤੁਸੀਂ ਲੈ ਸਕਦੇ ਹੋ, 2 ਮੀਟਰ ਤੱਕ ਰਹਿਣ ਵਾਲਾ ਜੀ। ਇਹ 2 ਮੀਟਰ ਦਾ ਪੀਸ ਹੈ ਜੀ ORGANZA ਦੇ ਵਿੱਚ। ਪ੍ਰਿੰਟ ਦੇਖੋ ਗ੍ਰੇ ਦਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ 2 ਮੀਟਰ ਰਹੂਗਾ ਜੀ ਪੀਸ। ਠੀਕ ਹੈ ਜੀ, ORGANZA ਦੇ ਵਿੱਚ ਹੈ, ਇਹ ਵੀ 2 ਮੀਟਰ ਦਾ ਪੀਸ ਹੈ ਜੀ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਬਾਏ ਕਰ ਸਕਦੇ ਹੋ ਸਾਡੇ ਕੋਲੋਂ ਤੁਸੀਂ। ਇਹ 1.75 ਮੀਟਰ ਤੱਕ ਰਹਿਣ ਵਾਲਾ ਜੀ। ਪ੍ਰਿੰਟ ਦੇਖੋ, ਇਹ ਵੀ ਆਫ ਵਾਈਟ ਨਾਲ ਤੁਸੀਂ ਲੈ ਸਕਦੇ ਹੋ, ਆਫ ਵਾਈਟ ਬਾਟਮ ਨਾਲ ਤੁਸੀਂ ਲੈ ਸਕਦੇ ਹੋ ਜੀ। 2 ਮੀਟਰ ਤੱਕ ਰਹੂਗਾ ਜੀ ਇਹ ਵੀ ਪੀਸ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ 2 ਮੀਟਰ ਤੱਕ ਰਹੂਗਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਇਹ ਵਾਲਾ ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਵੀ 2 ਮੀਟਰ ਤੱਕ ਮਿਲੂਗਾ ਤੁਹਾਨੂੰ। ਬੜੇ ਪਿਆਰੇ ਜਿਹੇ ਪੀਸ ਹੈ। 2 ਮੀਟਰ ਦੇ ਵਿੱਚ ਅਸੀਂ ਸ਼ਾਰਟ ਸ਼ਰਟਾਂ ਵੀ ਬਣਾਉਣੇ, ਕਿਉਂਕਿ ਅੱਜ ਕੱਲ੍ਹ ਟ੍ਰੈਂਡ ਆ ਰਿਹਾ ਸ਼ਾਰਟ ਸ਼ਰਟਾਂ ਦਾ। ਸ਼ਾਰਟ ਸ਼ਰਟ ਰੈਡੀ ਕਰੋ ਜੀ। ਠੀਕ ਹੈ ਜੀ, ਇਹ ਵੀ 2 ਮੀਟਰ ਤੱਕ ਹੈ ਜੀ। ਚੈੱਕ ਕਰੋ ਪ੍ਰਿੰਟ ਕਿੰਨਾ ਪਿਆਰਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ORGANZA, DASS brand ਦੀ ORGANZA ਜੀ। ਇਹ ਮੀਟਰ ਕੁ ਦਾ ਪੀਸ ਰਹੂਗਾ ਆਫ ਵਾਈਟ ਦੇ ਵਿੱਚ, ਕਿਸੇ ਬੱਚੇ ਲਈ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ CRUSH ਸ਼ਿਮਰ ਦੇ ਵਿੱਚ ਹੈ, ਇਹ ਵੀ ਤੁਹਾਨੂੰ 120 ਰੁਪਏ ਪਰ ਮੀਟਰ ਵਿੱਚ ਮਿਲੂਗਾ ਜੀ। ਪੀਸ ਰਹੂਗਾ ਜੀ 2 ਮੀਟਰ ਤੱਕ, 2 ਜਾਂ 1.75 ਤੱਕ ਰਹਿਣ ਵਾਲਾ ਜੀ ਇਹ ਵਾਲਾ ਪੀਸ। ਚੈੱਕ ਕਰੋ ਜੀ ਪ੍ਰਿੰਟ ਕਿੰਨਾ ਪਿਆਰਾ, ਸ਼ਿਮਰ CRUSH ਹੈ ਜੀ, ਇਹ ਸ਼ਿਮਰ CRUSH ਹੈ, ਕਾਫੀ ਟ੍ਰੈਂਡ ਹੈ CRUSH ਦਾ ਜੀ। ਸ਼ਰਟ ਪੀਸ ਹੀ ਰਹਿਣ ਵਾਲਾ ਜੀ ਇਹ ਵੀ। ਇਹ ਵਾਲਾ ਦੇਖੋ ਜੀ, ਇਹ ਵੀ 1.75 ਮੀਟਰ ਦੀ ਕੱਟ ਤੱਕ ਰਹੂਗਾ। ਫੋਲਡ ਕਰਕੇ ਸ਼ਰਟ ਬਣਾ ਸਕਦੇ ਹੋ ਤੁਸੀਂ ਆਫ ਵਾਈਟ ਬਾਟਮ ਦੇ ਨਾਲ।
ਚੈੱਕ ਕਰੀ ਚਲੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵੀ 1.75 ਮੀਟਰ ਦੀ ਕੱਟ, 1.5 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਵਾਲਾ ਪੀਸ ਜੀ। ORGANZA ਦੇ ਵਿੱਚ ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ, 1.5 ਮੀਟਰ ਤੱਕ ਰਹੂਗਾ ਜੀ ਇਹ ਵਾਲਾ ਪੀਸ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ। ਇਹ ਸ਼ਿਮਰ ਵਿੱਚ ਆਊਗਾ। ਇਹ ਵੀ 2 ਮੀਟਰ ਦੀ ਕੱਟ ਹੈ ਜੀ। ਆਫ ਵਾਈਟ ਬਾਟਮ ਨਾਲ ਇਹਨੂੰ ਲਓ, ਬੜਾ ਪਿਆਰਾ ਜਿਹਾ ਸੂਟ ਬਣਨਾ ਤੁਹਾਡਾ, ਰੈਡੀ ਹੋਣਾ ਬਣ ਕੇ। ਆਫ ਵਾਈਟ ਬਾਟਮ ਨਾਲ ਲਓ, ਬਾਟਮ ਦੇ ਉੱਪਰ ਕੋਈ ਲੈਸ ਵਗੈਰਾ ਲਗਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ। ਸ਼ਿਮਰ ਦੇ ਵਿੱਚ ਹੈ ਜੀ ਇਹ। ਇਹ ਵੀ ORGANZA ਦੇ ਵਿੱਚ ਮਿਲੂਗਾ। ਇਹ ਵੀ 2 ਮੀਟਰ ਤੱਕ ਦਾ ਪੀਸ ਹੈ ਜੀ, ORGANZA ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਮੀਟਰ ਦਾ ਪੀਸ ਹੈ ਜੀ, 1.5 ਮੀਟਰ ਦਾ ਪੀਸ ਹੈ। CRUSH ਸ਼ਿਮਰ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ, CRUSH ਸ਼ਿਮਰ ਦੇ ਵਿੱਚ। ਚੈੱਕ ਕਰੀ ਚਲੋ ਪ੍ਰਿੰਟ। ਇਹ 1.75 ਮੀਟਰ ਤੱਕ ਦਾ ਪੀਸ ਹੈ ਜੀ। ਇਹ ਵੀ CRUSH ਸ਼ਿਮਰ ਦੇ ਵਿੱਚ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ, ਕਿਉਂਕਿ ਆਫ ਵਾਈਟ ਬਾਟਮ ਦਾ ਨਾ ਕਾਫੀ ਟ੍ਰੈਂਡ ਹੈ ਅੱਜ ਕੱਲ੍ਹ। ਆਫ ਵਾਈਟ ਬਾਟਮ ਜ਼ਿਆਦਾ ਵੇਅਰ ਕੀਤੀ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੇ ਪੀਸ ਨਾਲ ਤੁਸੀਂ ਲੈ ਸਕਦੇ ਹੋ। ਇਹ ਵਾਲਾ ਜਿਹੜਾ ਪੀਸ ਹੈ CRUSH ਦੇ ਸ਼ਿਮਰ ਦੇ ਵਿੱਚ ਹੈ ਜੀ ਇਹ। ਇਹ ਵਾਲੀ ਜਿਹੜੀ ਸ਼ਿਮਰ ਰਹਿਣ ਵਾਲੀ ਹੈ, ਡਾਇਮੰਡ ਸ਼ਿਮਰ ਰਹੂਗੀ ਜੀ। 2 ਮੀਟਰ ਦਾ ਪੀਸ, 2.25 ਮੀਟਰ ਦੀ ਕੱਟ ਤੱਕ ਰਹੂਗਾ ਜੀ ਵਾਲਾ ਪੀਸ। ਇਹ ਵੀ 2 ਮੀਟਰ ਤੱਕ ਮਿਲਣ ਵਾਲਾ ਤੁਹਾਨੂੰ, ORGANZA ਦੇ ਵਿੱਚ ਹੈ। ਦੇਖੋ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਬਹੁਤ ਤੁਸੀਂ ਦੁਪੱਟਾ ਵੀ ਵੇਅਰ ਕਰ ਸਕਦੇ ਹੋ ਇਦਾਂ ਦਾ, 2 ਮੀਟਰ ਦਾ ਦੁਪੱਟਾ ਇਹ, ਜਾਂ ਤੁਸੀਂ ਸ਼ਰਟ ਬਣਾ ਸਕਦੇ ਹੋ ਜੀ। ਇਹ ਵੀ ORGANZA ਦੇ ਵਿੱਚ ਰਹਿਣ ਵਾਲਾ ਜੀ। ਡਿਜ਼ਾਈਨਰ ਜਿਹੇ ਸੂਟ ਰੈਡੀ ਹੋਣੇ ਆ ਜੀ ਬਣ ਕੇ ਤੁਹਾਡੇ ORGANZA ਦੇ ਵਿੱਚ। ਬਾਕੀ ਤੁਸੀਂ ਹੋਰ ਪੀਸਾਂ ਨਾਲ ਇਹਦੀ ਮੈਚਿੰਗ ਕਰਕੇ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਵਾਲਾ ਦੇਖੋ, ਬਾਂਦਨੀ ਪ੍ਰਿੰਟ ਦੇ ਵਿੱਚ ORGANZA ਦੇ ਵਿੱਚ। ਇਹ ਵੀ ਤੁਹਾਨੂੰ 1.75 ਮੀਟਰ ਦੀ ਕੱਟ ਤੱਕ ਮਿਲੂਗਾ ਜੀ। 1.75 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਪੀਸ ਹੈ ਜੀ। ਸ਼ਾਇਦ 2 ਮੀਟਰ ਹੋਵੇ ਜੀ, 2 ਮੀਟਰ ਦੀ ਪੀਸ ਹੈ, 2 ਮੀਟਰ ਦਾ ਪੀਸ ਹੈ ਜੀ। ਇਹ ਵੀ ਸ਼ਿਮਰ ਦੇ ਵਿੱਚ ਆ ਗਿਆ ਜੀ। ਦੇਖੋ, ਬੜਾ ਪਿਆਰਾ ਜਿਹਾ ਪੀਸ ਰਹੂਗਾ ਸ਼ਿਮਰ ਦੇ ਵਿੱਚ, 120 ਰੁਪਏ ਪਰ ਮੀਟਰ ਦੇ ਨਾਲ 2 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਵੀ ਪੀਸ ਹੈ। ਚੈੱਕ ਕਰੀ ਚਲੋ ਪ੍ਰਿੰਟ, ਕਲਰ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਇਹ ਵਾਲਾ ਪੀਸ ਵੀ ਜਿਹੜਾ ਰਹੂਗਾ ਜੀ, ORGANZA ਦੇ ਵਿੱਚ ਰਹੂਗਾ ਜੀ। ਟਾਈ ਐਂਡ ਡਾਈ ਦੇ ਵਿੱਚ ਪੀਸ ਹੈ ਜੀ ਇਹ, ਟਾਈ ਐਂਡ ਡਾਈ ਦੇ ਵਿੱਚ ਪੀਸ ਹੈ, ORGANZA ਦੇ ਵਿੱਚ ਰਹੂਗਾ। 2 ਮੀਟਰ ਦੀ ਕੱਟ ਹੈ ਜੀ ਇਹਦੀ ਵੀ। ਠੀਕ ਹੈ ਜੀ, ਇਹ 1.75 ਮੀਟਰ ਦੀ ਕੱਟ ਤੱਕ ਹੈ। ਇਹ ਵੀ ORGANZA ਦੇ ਵਿੱਚ ਹੈ, ਟਾਈ ਐਂਡ ਡਾਈ ਹੈ। ਠੀਕ ਹੈ ਜੀ, ਟਾਈ ਐਂਡ ਡਾਈ ਦੇ ਵਿੱਚ ਪੀਸ ਰਹੂਗਾ ਜੀ, ਟਾਈ ਐਂਡ ਡਾਈ ਦੇ ਵਿੱਚ ਪੀਸ ਰਹੂਗਾ ਜੀ।
ਇਹ ਕਰਸ਼ ਸ਼ਿਮਰ ਦੇ ਵਿੱਚ ਹੈ, ਚੈੱਕ ਕਰੋ ਜੀ, ਕਰਸ਼ ਦੇ ਵਿੱਚ ਹੈ, ਕਰਸ਼ ਸ਼ਿਮਰ ਦੇ ਵਿੱਚ ਹੈ। 1.75 ਮੀਟਰ ਦਾ ਪੀਸ ਰਹੂਗਾ ਜੀ ਇਹ ਵਾਲਾ, ਕਰਸ਼ ਸ਼ਿਮਰ ਦੇ ਵਿੱਚ ਹੈ ਜੀ। ਇਹ ਵੀ 1.5 ਮੀਟਰ ਦਾ ਪੀਸ ਰਹਿਣ ਵਾਲਾ ਜੀ, 1.5 ਮੀਟਰ ਜਾਂ 1.75 ਮੀਟਰ ਦੀ ਕੱਟ ਤੱਕ ਆ ਜੀ ਇਹ ਵਾਲਾ, 1.75 ਮੀਟਰ ਦੀ ਕੱਟ ਤੱਕ ਆ, ਕਰਸ਼ ਸ਼ਿਮਰ ਦੇ ਵਿੱਚ ਹੈ ਜੀ। ਚੈੱਕ ਕਰੀ ਚਲੋ ਪੀਸ ਸਾਰੇ, ਬੜੇ ਪਿਆਰੇ ਜਿਹੇ ਪੀਸ ਹੈ। ਇਹ ਵੀ ORGANZA ਰਹੂਗਾ ਜੀ, DASS ਬ੍ਰਾਂਡ ਦੀ ORGANZA, 2 ਮੀਟਰ ਦੀ ਕੱਟ ਤੱਕ ਰਹੂਗਾ ਜੀ, 1.75 ਮੀਟਰ ਦੀ ਕੱਟ ਤੱਕ ਇਹ ਵਾਲਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, 1.75 ਮੀਟਰ ਦੀ ਕੱਟ ਤੱਕ ਰਹੂਗਾ ਜੀ ਇਹ ਵਾਲਾ ਪੀਸ। 2 ਮੀਟਰ ਦੀ ਕੱਟ ਆ ਜੀ ਇਹ ਵਾਲਾ ਪੀਸ ਦੀ ਵੀ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, 2 ਮੀਟਰ ਦੀ ਕੱਟ ਤੱਕ ਪੀਸ ਹੈ ਜੀ ਇਹ ਵਾਲਾ। ਇਹ ਵੀ 1.75 ਮੀਟਰ ਦੀ ਕੱਟ ਤੱਕ ਰਹੂਗਾ ਜੀ ਪੀਸ, ਚੈੱਕ ਕਰੋ ਜੀ। ORGANZA ਦੇ ਵਿੱਚ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਕਰਸ਼ ਦੇ ਵਿੱਚ ਮਿਲੂਗਾ, ਕਰਸ਼ ਦੇ ਵਿੱਚ ਮਿਲੂਗਾ। ਇਹ ਵੀ 2 ਮੀਟਰ ਦੀ ਕੱਟ ਤੱਕ ਆ, 1.75 ਮੀਟਰ ਦੀ ਕੱਟ ਤੱਕ ਰਹੂਗਾ ਜੀ। ਠੀਕ ਹੈ ਜੀ, ਪੀਸ ਸਾਰੇ ਬੜੇ ਪਿਆਰੇ ਜਿਹੇ ਰਹਿਣਗੇ। ਇਹ ਵੀ 1.5 ਮੀਟਰ ਦਾ ਪੀਸ ਹੈ, ਕਰਸ਼ ਦੇ ਵਿੱਚ ਮਿਲਣ ਵਾਲਾ। ਚੈੱਕ ਕਰੀ ਚਲੋ, ਜਿਹੜਾ ਪੀਸ ਪਸੰਦ ਆਉਂਦਾ ਲੈ ਸਕਦੇ ਹੋ ਜੀ ਤੁਸੀਂ। ਇਹ ਵੀ 1.5 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਜੀ, ਕਰਸ਼ ਦੇ ਵਿੱਚ ਮਿਲੂਗਾ ਜੀ ਤੁਹਾਨੂੰ। ਠੀਕ ਹੈ ਜੀ, ਇਹ ਤੁਹਾਨੂੰ 2 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਜੀ। ਦੇਖੀ ਚੈੱਕ ਕਰੋ, ਕਰਸ਼ ਸ਼ਿਮਰ ਹੈ ਵੀ, ਕਰਸ਼ ਸ਼ਿਮਰ ਹੈ ਜੀ। ਇਹ 2 ਮੀਟਰ ਤੱਕ ਮਿਲੂਗਾ। ORGANZA ਦਾ ਵਾਈਨ ਸ਼ੇਡ ਦੇ ਵਿੱਚ ਹੈ, ਵਾਈਨ ਸ਼ੇਡ ਦੇ ਵਿੱਚ ਹੈ ਜੀ। ਠੀਕ ਹੈ ਜੀ, ਇਹ ਬਲੈਕ ਬੇਸ ਦੇ ਵਿੱਚ ਹੈ। ਇਹ ਤੁਹਾਨੂੰ 1.5 ਮੀਟਰ ਦੀ ਕੱਟ ਤੱਕ ਮਿਲੂਗਾ ਜੀ ਬਲੈਕ। ਠੀਕ ਹੈ ਜੀ, 1.5 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਪੀਸ ਹੈ। ORGANZA ਦੇ ਵਿੱਚ ਰਹੂਗਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ ORGANZA ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ, ORGANZA ਦੇ ਵਿੱਚ। ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪੀਸ ਹੈ ਜੀ ਸਾਰੇ। ਇਹ ਵੀ 1.5 ਮੀਟਰ ਤੱਕ ਰਹੂਗਾ। ਸ਼ਿਮਰ ORGANZA ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ORGANZA ਦੇ ਵਿੱਚ ਰਹੂਗਾ। ਇਹ ਵੀ 1.5 ਮੀਟਰ ਦਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ, 1.5 ਮੀਟਰ ਦਾ ਪੀਸ ਹੈ ਜੀ। ਇਹ ਵੀ 1.5 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ORGANZA ਦੇ ਵਿੱਚ ਰਹੂਗਾ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹ ਸਾਰੇ ਪੀਸ ਰਹਿਣ ਵਾਲੇ ਸੀ ਆਫਰ ਪ੍ਰਾਈਸ ਵਿੱਚ 120 ਰੁਪਏ ਪਰ ਮੀਟਰ ਅਸੀਂ ਤੁਹਾਨੂੰ ਦਵਾਂਗੇ ਇਹ ਵਾਲੇ ਪੀਸ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਸਾਨੂੰ ਕਾਲ ਕਰੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।